ਜੋਗਰਾਤ ਸਿੰਘ ਉਰਫ ਜੱਜਾ ਜਿਹੜਾ ਕਿ ਮਰਾਤਪੁਰ ਦਾ ਰਹਿਣ ਵਾਲਾ ਹੈ ਉਹਦੇ ਤੇ ਪਹਿਲਾਂ ਹੀ 4 ਤੋਂ ਵੱਧ ਅਟੈਂਪਟ ਟੂ ਮਰਡਰ ਦੇ ਮੁਕਦਮੇ ਆ ਇੱਕ 144/24 ਮੁਕਦਮਾ ਹੈਗਾ 29/24 ਦਾ ਜਿਹਦੇ ਵਿੱਚ ਵਿੱਚ ਸ਼ੂਟਰ ਸੀਗਾ ਮਰਡਰ ਮਰਡਰ ਹੋਇਆ ਸੀਗਾ ਉਹਦੇ ਵਿੱਚ ਇਹ ਮੇਨ ਅਕਿਊਜ਼ਡ ਵਾਂਟਡ ਸੀਗਾ ਅੱਜ ਸਾਡੀ ਸੀਆਈਏ ਨੂੰ ਤੇ ਨਾਲ ਹੀ ਸੀ ਸਿਟੀ ਤਨਤਨ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਬੰਦਾ ਇੱਥੋਂ ਆ ਰਿਹਾ ਹੈ ਤੇ ਜਦੋਂ ਜਿਹੜਾ 트੍ਰੈਪ ਲਾਇਆ ਤੇ ਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਇਹਤੇ ਫਾਇਰ ਕੀਤਾ ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਵੇਜਿਆ ਗਿਆ ਸਰ ਕੀ ਬਰਾਮਦ ਕੀ ਹੋਈ ਇਹ ਦੇ ਕੋਲ ਇੱਕ 45 ਬੋਰ ਦਾ ਪਿਸਤਲ ਜਿਹੜਾ ਬਰਾਮਦ ਕੀਤਾ ਗਿਆ ਮਾਮਲੇ ਦਰਜ ਨੇ ਕੋਈ ਤੋਂ ਕਿਸੇ 5 ਤੋਂ ਵੱਧ ਅਟੈਪਟ ਮਰਡਰ ਦੇ ਮਾਮਲੇ ਦਰਜ ਨੇ ਇੱਕ ਮਰਡਰ ਦਾ ਮਰਡਰ ਦੇ ਵਿੱਚ ਇਹ ਮੇਨ ਸ਼ੂਟਰ ਸੀਗਾ ਸਰ ਕਿਸੇ ਗੈਂਗ ਨਾਲ ਲਿੰਕ ਹੁਣ ਇਹਨੂੰ ਹੁਣੇ ਕਾਬੂ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਇਹਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ ਉਦੀ ਬਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਫਰਦਰ ਪੁਚੀਸ਼ ਦੇ ਵਿੱਚ ਜੋ ਵੀ ਨਾਮ ਸਾਹਮਣੇ ਆਣਗੇ ਤੁਹਾਡੇ ਸਾਹਮਣੇ ਦਿੱਤੇ ਜਾਣਗੇ ਓਕੇ ਇਹ ਜਗਰਾਤ ਸਿੰਘ ਉਰਫ ਜੱਜ ਜਿਹੜਾ ਕਿ ਮਰਾਤਪੁਰ ਦਾ ਰਹਿਣ ਵਾਲਾ ਹੈ ਉਹਦੇ ਤੇ ਪਹਿਲਾਂ ਹੀ 4 ਤੋਂ ਵੱਧ ਅਟੈਂਪਟ ਟੂ ਮਰਡਰ ਦੇ ਮੁਕਦਮੇ ਆ ਇੱਕ 144/24 ਮੁਕਦਮਾ ਹੈਗਾ 29/24 ਦਾ ਜਿਹਦੇ ਵਿੱਚ ਜਿਵੇਂ ਕੰਪਿਊਟਰ ਸੀਗਾ ਮਰਡਰ ਮਰਡਰ ਹੋਇਆ ਸੀਗਾ ਉਹਦੇ ਵਿੱਚ ਉਹਦੇ ਵਿੱਚ ਇਹ ਮੇਨ ਅਕਿਊਜ਼ ਵਾਂਟਡ ਸੀਗਾ ਅੱਜ ਸਾਡੀ ਸੀਆਈਏ ਨੂੰ ਤੇ ਨਾਲ ਹੀ ਸਿਟੀ ਤਨਤਨ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਬੰਦਾ ਇਥੋਂ ਆ ਰਿਹਾ ਹੈ ਤੇ ਜਦੋਂ ਜਿਹੜਾ ਟਰੈਪ ਲਾਇਆ ਤੇ ਨੇ ਪੁਲਿਸ ਤੋਂ ਵੱਲ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਇਥੇ ਫਾਇਰ ਕੀਤਾ ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਵੇਜਿਆ ਗਿਆ ਸਰ ਕੀ ਬਰਾਮਦਗੀ ਹੋਈ ਹੈ ਇਨ ਤੋਂ ਜੀ ਇਹਦੇ ਕੋਲ ਇੱਕ 45 ਬੋਲ ਦਾ ਪਿਸਤਲ ਜਿਹੜਾ ਹੈ ਬਰਾਮਦ ਕੀਤਾ ਗਿਆ ਮਾਮਲੇ ਦਰਜ ਨੇ ਕੋਈ ਇਥੇ ਕਿਸੇ ਪਾਸ ਤੋਂ ਵੱਧ ਅਟੈਂਪਟ ਮਰਡਰ ਦੇ ਮਾਮਲੇ ਵਿੱਚ ਦਰਜ ਨਹੀਂ ਇੱਕ ਮਰਡਰ ਦਾ ਮਰਡਰ ਦੇ ਵਿੱਚ ਇਹ ਮੇਨ ਸ਼ੂਟਰ ਸੀਗਾ ਸਰ ਕਿਸੇ ਗੈਂਗ ਨਾਲ ਲਿੰਕ ਹ ਹੁਣ ਇਹਨੂੰ ਹੁਣੇ ਕਾਬੂ ਕੀਤਾ ਗਿਆ ਹੈ ਤੇਸ ਤੋਂ ਬਾਅਦ ਜਿਹੜਾ ਇਹਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ ਉਹਦੀ ਬਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਫਰਦਰ ਪੁਚੀਸ਼ ਦੇ ਵਿੱਚ ਜੋ ਵੀ ਨਾਮ ਸਾਹਮਣੇ ਆਣਗੇ ਤੁਹਾਡੇ ਨਾਲ ਸੰਦੇਕ ਤੇ ਜਾਣਗੇ ਓਕੇ ਤੇ ਜਗਰਾਤ ਸਿੰਘ ਉਰਫ ਜੱਜਾ ਜਿਹੜਾ ਕਿ ਮਰਾਤਪੁਰ ਦਾ ਰਹਿਣ ਵਾਲਾ ਹੈ ਉਹਦੇ ਤੇ ਪਹਿਲਾਂ ਹੀ 4 ਤੋਂ ਵੱਧ ਅਟੈਂਪਟ ਟੂ ਮਰਡਰ ਦੇ ਮੁਕਦਮੇ ਆ ਇੱਕ 144/24 ਮੁਕਦਮਾ ਹੈਗਾ 29/24 ਦਾ ਜਿਹਦੇ ਵਿੱਚ ਜਿਹੜੇ ਕੰਪਿਊਟਰ ਸੀਗਾ ਮਰਡਰ ਮਰਡਰ ਹੋਇਆ ਸੀਗਾ ਉਹਦੇ ਵਿੱਚ ਉਹਦੇ ਵਿੱਚ ਹੀ ਮੇਨ ਅਕਿਊਜ਼ ਵੌਂਟਡ ਸੀਗਾ ਅੱਜ ਸਾਡੀ CIA ਨੂੰ ਤੇ ਨਾਲ ਹੀ City Cantt ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬੰਦਾ ਇੱਥੋਂ ਆ ਰਿਹਾ ਹੈ ਤੇ ਜਦੋਂ ਜਿਹੜਾ ਟਰੈਪ ਲਾਇਆ ਤੇ ਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਇਹ ਤੇ ਫਾਇਰ ਕੀਤਾ ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਵੇਜਿਆ ਗਿਆ ਹੈ ਸਰ ਕੀ ਬ੍ਰਾਹਮਤ ਕੀ ਹੋਈ ਹੈ ਇਹ ਤੋਂ ਜੀ ਇਹਦੇ ਕੋਲ ਇੱਕ 45 ਬੋਲ ਦਾ ਪਿਸਤਲ ਜਿਹੜਾ ਹੈ ਬ੍ਰਾਹਮਤ ਕੀਤਾ ਗਿਆ ਹੈ ਮਾਮਲੇ ਦਰਜ ਨੇ ਬਾਈ ਤੇ ਕਿਸੇ 5 ਤੋਂ ਵੱਧ ਅਟੈਪਟ ਮਰਡਰ ਦੇ ਮਕਦਮੇ ਦਰਜ ਨੇ ਇੱਕ ਮਰਡਰ ਦਾ ਮਰਡਰ ਦੇ ਵਿੱਚ ਇਹ ਮੇਨ ਸ਼ੂਟਰ ਸੀਗਾ ਸਰ ਕਿਸੇ ਗੈਂਗ ਨਾਲ ਲਿੰਕ ਹੁਣ ਇਹਨੂੰ ਹੁਣੇ ਕਾਬੂ ਕੀਤਾ ਗਿਆ ਤੇ ਇਸ ਤੋਂ ਬਾਅਦ ਜਿਹੜਾ ਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ ਉਹਦੀ ਬਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਲੀ ਫਰਦਰ ਪੁੱਛਗਿੱਛ ਦੇ ਵਿੱਚ ਜੋ ਵੀ ਨਾਮ ਸਾਹਮਣੇ ਆਣਗੇ ਤੁਹਾਡੇ ਸਾਹਮਣੇ ਵਿੱਚ ਜਾਣਗੇ